ਤਾਂ ਡੇਰਾ ਬਾਬਾ ਨਾਨਕ ਦੀ ਇੱਕ ਹੋਰ ਵੱਖਰੀ ਤਸਵੀਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਧਾਰੋਵਾਲੀ ਪਿੰਡ ਦੇ ਵਿੱਚ ਖੜੇ ਹਾਂ, ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਦਾ ਪਿੰਡ ਹੈ। ਸੁਖਜਿੰਦਰ ਸਿੰਘ ਰੰਧਾਵਾ ਇੱਧਰ ਤੁਸੀਂ ਦੇਖ ਸਕਦੇ ਹੋ, ਮੀਡੀਆ ਵਾਲਿਆਂ ਨਾਲ ਗੱਲਬਾਤ ਕਰ ਰਹੇ ਨੇ। ਇੱਥੇ ਇਹਨਾਂ ਦਾ ਬੂਥ ਹੈ ਔਰ ਉਧਰ ਦੂਜੇ ਪਾਸੇ ਤੁਸੀਂ ਦੇਖੋ, ਥੋੜੀ ਦੇਰ ਪਹਿਲਾਂ ਜਿੱਥੇ GurdeepRandhawa ਜਿਹੜੇ ਨੇ ਉਹ ਇੱਕ ਪਿੰਡ ਦੇ ਵਿੱਚ ਆਹਮੋ ਸਾਹਮਣੇ ਹੋ ਗਏ ਸੀ, ਹੁਣ GurdeepRandhawa ਕਿਉਂਕਿ ਬਤੌਰ ਕੈਂਡੀਡੇਟ ਕਿਸੇ ਵੀ ਬੂਥ ਦਾ ਨਿਰੀਖਣ ਕਰ ਸਕਦੇ ਨੇ, ਤਾਂ ਉਹ ਇਸ ਵੇਲੇ ਉਸ ਬੂਥ ਤੇ ਆ ਗਏ ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਵੋਟ ਕਾਸਟ ਕਰਨ ਲਈ ਆਏ ਹੋਏ ਨੇ। ਹਾਲਾਂਕਿ GurdeepRandhawa ਦਾ ਪਿੰਡ ਨਹੀਂ ਜਾਂ ਉਹਨਾਂ ਦਾ ਬੂਥ ਨਹੀਂ, ਪਰ ਕਿਉਂਕਿ ਬਤੌਰ ਕੈਂਡੀਡੇਟ ਉਹ ਨਿਰੀਖਣ ਕਰਨ ਕਿਸੇ ਵੀ ਬੂਥ ਦੇ ਵਿੱਚ ਆ ਸਕਦੇ ਨੇ। ਤਾਂ ਉਹ ਤੁਸੀਂ ਦੇਖ ਸਕਦੇ ਹੋ ਕਿ ਸਥਿਤੀ ਪਹਿਲਾਂ ਜਿੱਥੇ ਆਹਮੋ ਸਾਹਮਣੇ ਹੋਏ ਪਏ ਸੀਗੇ, ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਦੇ ਪਿੰਡ ਵਾਲੇ ਬੂਥ ਤੇ GurdeepRandhawa ਜਿਹੜੇ ਨੇ ਆ ਗਏ ਨੇ।
ਕਰੀਬੀ ਰਹੇ ਨੇ ਕਾਫੀ, ਤੁਸੀਂ ਹੈਲੋ ਹਾਈ
ਜੀ। sukhjinder randhawa ਔਰ GurdeepRandhawa ਇੱਕ ਵਾਰ ਫਿਰ ਆਹਮੋ ਸਾਹਮਣੇ ਹੋ ਗਏ ਨੇ, ਤਾਂ ਆਪਾਂ ਤੁਹਾਨੂੰ ਉਹ ਤਸਵੀਰਾਂ ਦਿਖਾ ਰਹੇ ਹਾਂ। ਬੂਥ ਦਾ ਨਿਰੀਖਣ ਕਹਿ ਰਹੇ ਨੇ ਕਿ GurdeepRandhawa ਕਰਨ ਆਏ ਨੇ, ਪਰ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਸਥਿਤੀ ਜਿਹੜੀ ਹੈ ਆਹਮੋ ਸਾਹਮਣੇ ਵਾਲੀ ਹੋਈ ਪਈ ਹੈ। ਪਹਿਲਾਂ ਆਹਮੋ ਸਾਹਮਣੇ ਹੋਏ, ਪਹਿਲਾਂ ਕੁਰਸੀਆਂ ਡਾਹ ਕੇ ਡੇਰਾ ਪਠਾਣਾ ਪਿੰਡ ਹੈ ਉੱਥੇ ਆਹਮੋ ਸਾਹਮਣੇ ਹੋ ਗਏ ਸੀਗੇ, ਫਿਰ ਉੱਥੋਂ sukhjinder randhawa ਉੱਠ ਕੇ ਵੋਟ ਕਾਸਟ ਕਰਨ ਲਈ ਆ ਗਏ। ਪਿੱਛੇ ਪਿੱਛੇ GurdeepRandhawa ਜਿਹੜੇ ਨੇ ਉਹ ਇੱਥੇ ਬੂਥ ਦਾ ਨਿਰੀਖਣ ਕਰਨ ਲਈ ਪਹੁੰਚ ਗਏ। ਤਾਂ ਇਹ ਤੁਸੀਂ ਦੇਖ ਸਕਦੇ ਹੋ ਬੂਥ ਦਾ ਨਿਰੀਖਣ ਕਰਨ ਆਏ ਨੇ, ਉਸ ਬੂਥ ਦਾ ਨਿਰੀਖਣ ਕਰ ਰਹੇ ਨੇ ਜਿੱਥੇ sukhjinder randhawa ਵੋਟ ਕਾਸਟ ਕਰਨ ਆਏ ਨੇ, ਕਿਉਂਕਿ ਬਤੌਰ ਕੈਂਡੀਡੇਟ ਆ ਸਕਦੇ ਨੇ। ਗੁਰਦੀਪ ਜੀ, ਮੈਂ ਚਾਹਾਂਗਾ ਬਾਹਰ ਆਪਾਂ ਆ ਕੇ ਗੱਲਬਾਤ ਕਰ ਲਈਏ, ਇੱਥੇ ਗੱਲ ਨਹੀਂ ਕਰ ਸਕਦੇ। ਤਾਂ ਵੈਸੇ ਤਾਂ ਤੁਹਾਡੇ ਕੋਲ ਤਾਂ ਹੱਕ ਰਾਈਟ ਹੈਗਾ, ਤੁਸੀਂ ਬਤੌਰ ਕੈਂਡੀਡੇਟ ਕਿਹੜੇ ਵੀ ਮਰਜ਼ੀ ਜਿਹੜੇ ਮਰਜ਼ੀ ਬੂਥ ਦੇ ਵਿੱਚ ਜਾ ਸਕਦੇ ਹੋ, ਪਰ ਸਪੈਸ਼ਲੀ ਹੁਣੇ ਹੀ ਇਸੇ ਬੂਥ ਤੇ ਕਿਉਂ ਆਏ? ਇਹ ਤਾਂ ਧਾਰੋਵਾਲੀ ਜਿੱਥੇ sukhjinder randhawa ਵੋਟ ਕਾਸਟ ਕਰਨ ਆਏ ਨੇ।
ਦੇਖੋ ਮੈਂ ਵੇਖੋ ਜੀ ਵੇਖੋ ਜੀ, ਮੈਂ ਪਹਿਲਾਂ ਸ਼ਿਕਾਰ ਸੀਗਾ ਤੇ ਪਹਿਲਾਂ ਡੇਰਾ ਪਠਾਣਾ ਸੀਗਾ, ਰਸਤੇ 'ਚ ਸ਼ਿਕਾਰ ਪਿੰਡ ਆਇਆ, ਫਿਰ ਮੈਂ ਸ਼ਿਕਾਰ 2 ਮਿੰਟ ਰੁਕ ਗਿਆ, ਉਹ ਤੋਂ ਬਾਅਦ ਧਾਰੋਵਾਲੀ ਆਇਆ, ਤੋਂ ਧਾਰੋਵਾਲੀ ਤੋਂ ਅਗਲਾ ਪਿੰਡ ਮੇਰਾ ਆਪਣਾ, ਉੱਥੇ ਮੈਂ ਵੋਟ ਪਾਉਣੀ ਆ, ਮੈਂ ਕਿਹਾ ਜਾਂਦਾ ਜਾਂਦਾ ਆਪਣੇ ਵੋਟ।
ਨਹੀਂ ਪਤਾ ਤਾਂ ਪਰ ਤੁਹਾਨੂੰ, ਅੱਛਾ ਪਤਾ ਤਾਂ ਹੋਊਗਾ ਤੁਹਾਨੂੰ ਕਿ sukhjinder randhawa ਇੱਥੇ ਆਏ ਹੋਏ ਨੇ ਵੋਟ ਕਾਸਟ ਕਰਨੀ।
ਨਹੀਂ, ਇਹ ਵੇਖੋ
15 ਮਿੰਟ ਪਹਿਲਾਂ ਆਹਮੋ ਸਾਹਮਣੇ ਕੁਰਸੀਆਂ ਡਾਹ ਕੇ ਬੈਠੇ ਸੀ, ਐਡੀ ਸਥਿਤੀ ਤਣਾਅਪੂਰਨ ਸੀਗੀ। ਤਾਂ GurdeepRandhawa
ਉਹ ਕੋਈ ਤਣਾਅਪੂਰਨ ਹੈਗੀ ਐ, ਐਵੇਂ ਤੁਹਾਡੇ ਚੈਨਲਾਂ ਤੇ ਤੁਸੀਂ ਤਣਾਅਪੂਰਨ ਬਣਾ ਦਿੰਦੇ ਨੇ।
ਨਹੀਂ, ਆਪਾਂ ਤਾਂ ਦੇਖ ਕੇ ਆਏ ਆ।
ਹਰ ਬੰਦੇ ਨੇ ਆਪਣੇ ਜਿਹੜੇ ਵੋਟਰ ਸਪੋਰਟਰ ਉਹਨਾਂ ਦੇ ਮਗਰ ਖੜਨਾ ਹੁੰਦਾ, ਉਹ ਵੀ ਖੜਦਾ, ਮੈਂ ਵੀ ਖੜਦਾ।
ਨਹੀਂ ਤੁਹਾਨੂੰ ਪਤਾ ਸੀਗਾ sukhjinder randhawa ਹੈਗੇ ਨੇ ਇੱਥੇ?
ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਰੂਟੀਨ 'ਚ ਆਇਆ।
ਹੁਣ ਮਿਲੋਗੇ ਤੁਸੀਂ? ਇੱਕ ਸੈਕਿੰਡ, ਹੁਣ
ਰੰਧਾਵਾ ਸਾਹਿਬ, ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਬਹੁਤ ਬਹੁਤ ਵਧੀਆ ਮਾਹੌਲ ਹੈ ਜੀ,
ਮਿਲੋਗੇ ਤੁਸੀਂ?
ਹਾਂਜੀ, ਤੇ
ਬਹੁਤ ਵਧੀਆ ਮਾਹੌਲ।
ਇੱਕ ਸੈਕਿੰਡ ਭਾਜੀ, ਇੱਕ ਸੈਕਿੰਡ। ਹੁਣ ਤੁਸੀਂ ਮਿਲੋਗੇ sukhjinder randhawa ਨੂੰ ਇੱਥੇ?
ਨਹੀਂ ਜੀ, ਮੈਂ ਨਹੀਂ, ਨਾ ਜੀ, ਨਹੀਂ ਨਹੀਂ ਜੀ, ਨਹੀਂ ਨਹੀਂ, ਇਹੋ ਜੀ ਮੈਂ ਕਦੀ ਇਹੋ ਜਿਹੀ ਰਾਜਨੀਤੀ ਕੀਤੀ ਨਹੀਂ।
ਮਿਲ ਤਾਂ ਸਕਦੇ ਹੀ ਹੋ, ਇੱਕ ਕੋਰਡੀਅਲ ਰਿਲੇਸ਼ਨ ਤੇ ਹੋ ਹੀ ਸਕਦਾ
ਗੁਰਦੀਪ ਸਿੰਘ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਭਾਜੀ?
ਮੈਂ ਇਹੋ ਜਿਹੇ ਫਰੈਂਡਲੀ ਮੈਚ ਨਹੀਂ ਮੈਂ ਜ਼ਿੰਦਗੀ 'ਚ ਕਦੀ ਖੇਡੇ
ਸਾਰੇ ਹੀ ਆ।
ਸਾਰੇ ਵਾਸਤੇ ਹੀ ਹੈ ਜੀ।
ਨਹੀਂ।
ਗੁਰਦੀਪ ਸਿੰਘ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਜੀ?
ਤਾਂ ਇਹ GurdeepRandhawa ਔਰ sukhjinder randhawa ਫਿਰ ਤੋਂ ਆਹਮੋ ਸਾਹਮਣੇ ਹੋਏ ਪਏ ਨੇ।
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ। ਨਾ ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਮਾਹੌਲ ਹੈ, ਲੋਕੀ ਬੜੇ ਉਤਸ਼ਾਹ ਨਾਲ ਵੋਟ
ਦੇਖੋ ਤੁਸੀਂ, ਇਹ ਦੇਖੋ, ਉਧਰ sukhjinder randhawa ਮੀਡੀਆ ਵਾਲਿਆਂ ਨਾਲ ਗੱਲਬਾਤ ਕਰ ਰਹੇ ਨੇ ਔਰ ਇੱਧਰ GurdeepRandhawa.
GurdeepRandhawa ਆ ਕੇ ਬੂਥ ਦਾ ਨਿਰੀਖਣ ਕਰਕੇ ਜਾ ਰਹੇ ਨੇ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੀ ਸਥਿਤੀ ਜਿਹੜੀ ਹੈ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਕਿਸ ਤਰ੍ਹਾਂ ਦੀਆਂ ਤਸਵੀਰਾਂ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। GurdeepRandhawa ਐਵੇਂ ਜਿੱਥੇ ਆਪਾਂ ਤੁਹਾਨੂੰ ਦਿਖਾ ਰਹੇ ਹੋਣੇ ਕਿ GurdeepRandhawa ਇਸ ਬੂਥ ਦੇ ਵਿੱਚ ਆ ਗਏ। ਇਹ ਧਾਰੋਵਾਲੀ ਪਿੰਡ ਹੈ, ਧਾਰੋਵਾਲੀ ਡੇਰਾ ਬਾਬਾ ਨਾਨਕ ਹਲਕੇ ਦਾ ਇੱਕ ਪਿੰਡ ਜਿੱਥੇ sukhjinder randhawa ਦਾ ਘਰ ਹੈ। ਇੱਥੇ ਹੀ ਉਹਨਾਂ ਦੀ ਵੋਟ ਕਾਸਟ ਹੁੰਦੀ ਹੈ। ਔਰ ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਕੁਝ ਸਮਾਂ ਪਹਿਲਾਂ ਹੀ sukhjinder randhawa ਔਰ GurdeepRandhawa ਆਹਮੋ ਸਾਹਮਣੇ ਹੋਏ ਸੀਗੇ। ਇੱਥੋਂ ਦੀ 2-3 ਕਿਲੋਮੀਟਰ ਦੂਰ ਇੱਕ ਪਿੰਡ ਹੈ ਡੇਰਾ ਪਠਾਣਾ, ਉਸ ਪਿੰਡ ਦੇ ਵਿੱਚ ਆਹਮੋ ਸਾਹਮਣੇ ਬੈਠੇ ਰਹੇ, ਦੋਵਾਂ ਦੇ ਵਰਕਰਾਂ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ। ਤਾਂ ਉੱਥੋਂ ਦੀ ਜਦੋਂ ਪੁਲਿਸ ਨੇ ਸ਼ਾਂਤ ਕਰਾ ਕੇ sukhjinder randhawa ਨੂੰ ਭੇਜਿਆ, ਤਾਂ ਜਦੋਂ sukhjinder randhawa ਇੱਥੇ ਵੋਟ ਕਾਸਟ ਕਰਨ ਆਏ ਤਾਂ GurdeepRandhawa ਵੀ ਇੱਥੇ ਵੋਟ ਜਿਹੜੀ ਹੈ ਬੂਥ ਦਾ ਨਿਰੀਖਣ ਕਰਨ ਆਏ। ਹਾਲਾਂਕਿ ਸਥਿਤੀ ਬਹੁਤ ਵਧੀਆ ਰਹੀ, ਤਣਾਅਪੂਰਨ ਨਹੀਂ ਬਣੀ, ਪਰ ਜਦੋਂ ਵੀ ਦੋ ਉਮੀਦਵਾਰ ਆਹਮੋ ਸਾਹਮਣੇ ਹੋ ਜਾਣ ਇਸ ਅਜਿਹੀ ਸੀਟ ਤੇ, ਅਜਿਹੇ ਅਖਾੜੇ ਦੇ ਵਿੱਚ, ਤਾਂ ਬਹੁਤ ਸਾਰੇ ਸਵਾਲ ਤਾਂ ਬਣਦੇ ਹੀ ਨੇ ਕਿ ਕੀ ਸਥਿਤੀ ਤਣਾਅਪੂਰਨ ਬਣੇਗੀ ਤੇ ਨਹੀਂ। ਪਰ ਹਾਲਾਂਕਿ ਸਥਿਤੀ ਬਿਲਕੁਲ ਠੀਕ ਹੈ। ਫਿਰ ਵੀ ਇਹ ਤੁਸੀਂ GurdeepRandhawa ਵੱਖਰੀ ਤਸਵੀਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਡੇਰਾ ਬਾਬਾ ਨਾਨਕ ਹਲਕੇ ਦੀ। ਇਹ GurdeepRandhawa ਦੀ ਗੱਡੀ ਤੁਸੀਂ ਦੇਖ ਰਹੇ ਹੋ, GurdeepRandhawa ਇੱਥੇ ਨੇ। ਔਰ ਇਸ ਇੱਕ ਜਿਸ ਪਿੰਡ ਦੇ ਵਿੱਚ ਜਿੱਥੇ ਥੋੜ੍ਹੀ ਸਮਾਂ ਪਹਿਲਾਂ ਹੀ ਆਹਮੋ ਸਾਹਮਣੇ ਹੋਏ ਸੀਗੇ, ਉੱਥੇ ਫਿਰ ਤੋਂ GurdeepRandhawa ਔਰ sukhjinder randhawa ਜਿਹੜੇ ਨੇ ਫਿਰ ਤੋਂ ਆਹਮੋ ਸਾਹਮਣੇ ਹੋਏ, ਪਰ ਇੱਥੇ ਆਹਮੋ ਸਾਹਮਣੇ ਵਾਲੀ ਉਹ ਵਾਲੀ ਸਥਿਤੀ ਨਹੀਂ ਬਣੀ ਜੋ ਡੇਰਾ ਪਠਾਣਾ ਪਿੰਡ ਦੇ ਵਿੱਚ ਬਣੀ ਸੀਗੀ। ਤਾਂ sukhjinder randhawa ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ sukhjinder randhawa ਸਾਹਿਬ ਹੌਲੇ 15 ਮਿੰਟ ਪਹਿਲਾਂ ਵੀ ਆਹਮੋ ਸਾਹਮਣੇ ਹੋਏ, ਫਿਰ GurdeepRandhawa ਵੀ ਇੱਥੇ ਬੂਥ ਦਾ ਨਿਰੀਖਣ ਕਰਨ ਆਏ। ਹਾਲਾਂਕਿ ਬਤੌਰ ਕੈਂਡੀਡੇਟ ਇੱਥੇ ਆ ਸਕਦੇ ਨੇ, ਤੁਸੀਂ ਵੋਟ ਕਾਸਟ ਕਰਨ ਆਏ ਹੋ, ਉੱਥੇ ਉਹ ਵੀ ਨਿਰੀਖਣ ਕਰਨ ਆ ਗਏ।
ਤੇ ਮੇਰੀ ਵੋਟ ਕਾਸਟ ਕਰਨ ਆਇਆ, ਜਦੋਂ ਡੱਬਾ ਖੁੱਲੇਗਾ ਉਦੋਂ ਵੀ ਇਹਨੂੰ ਵਿਖਾ ਦੂੰ ਕੀ ਪਿੰਡ ਚੋਂ ਨਿਕਲੇਗਾ ਇਹਦਾ।
ਪੂਰੇ ਹਲਕੇ ਦੀ ਰਿਪੋਰਟ ਕੀ ਆ ਰਹੀ ਹੈ ਇਸ ਵੇਲੇ ਤੁਹਾਡੇ ਕੋਲ?
ਇਹ ਤੁਸੀਂ ਵੇਖੋ ਘੁੰਮ ਕੇ। ਉਹ ਰੋਟੀ ਖਾ ਲਈ ਨਾ, ਛਕ ਲਿਆ, ਚਲੋ।
ਪੂਰੇ ਪਿੰਡ ਦੀ, ਪੂਰੇ ਹਲਕੇ ਦੀ ਕੀ ਰਿਪੋਰਟ ਆ ਰਹੀ ਤੁਹਾਡੇ ਕੋਲ?
ਪੂਰੇ ਹਲਕੇ ਦੀ ਵਧੀਆ, ਜਿੱਤਾਂਗੇ ਔਰ ਟਿਕਾ ਕੇ ਜਿੱਤਾਂਗੇ ਔਰ ਇਹ ਜਿਹੜੀ ਹਿਸਟਰੀ ਕ੍ਰੀਏਟ ਹੋਏਗੀ।
ਅੱਛਾ, ਤੁਸੀਂ EVM ਤੇ ਬਟਨ ਦਬਾਉਣ ਜਾ ਰਹੇ ਹੋ, ਹਮੇਸ਼ਾ ਹਰ ਵੋਟਰ ਜ਼ਿਹਨ ਦੇ ਵਿੱਚ ਰੱਖਦਾ ਕਿ ਫਲਾਣੇ ਉਮੀਦਵਾਰ ਨੂੰ ਮੈਂ ਵੋਟ ਪਾਣੀ ਹੈ ਤੇ ਮੇਰੀਆਂ ਉਸ ਉਮੀਦਵਾਰ ਤੋਂ ਇਹ ਕਾਮਨਾਵਾਂ ਹੈਗੀਆਂ ਨੇ, ਇਹ ਉਮੀਦਾਂ ਹੈਗੀਆਂ ਨੇ।
ਦੇਖੋ ਇਹ ਆ ਜਿੰਨਿਆਂ ਦੇ
ਤੁਸੀਂ ਜਿਹੜੇ ਉਮੀਦਵਾਰ, ਮੈਂ ਇਹ ਨਹੀਂ ਪੁੱਛਣਾ ਕਿ ਕਿਹੜੇ ਉਮੀਦਵਾਰ ਨੂੰ ਤੁਸੀਂ ਵੋਟ ਪਾਣੀ, ਜਿਹੜੇ ਉਮੀਦਵਾਰ ਨੂੰ ਤੁਸੀਂ ਵੋਟ ਪਾਣੀ ਉਸ ਉਮੀਦਵਾਰ ਤੋਂ ਤੁਹਾਨੂੰ ਕੀ ਕਾਮਨਾ ਉਮੀਦਾਂ ਨੇ?
ਅੱਜ ਤੱਕ ਇਸ ਪਿੰਡ ਦੇ ਵਿੱਚ ਆ ਜਿੰਨੇ ਖੜੇ ਨੇ ਸਾਰਿਆਂ ਦਾ ਪੰਜੇ ਵੱਲ ਨੂੰ ਗਿਆ। ਪਹਿਲੋਂ ਗਊ ਵੱਛਾ ਹੁੰਦਾ ਸੀ, ਉਹ ਦੋ ਬੈਲਾਂ ਦੀ ਜੋੜੀ ਪੁਰਾਣੀ ਹੁੰਦੀ ਸੀ, ਇਹਨਾਂ ਦੇ ਪਿਤਾ ਇਹਨਾਂ ਦੇ ਦਾਦੇ ਉਹ ਦੋ ਬੈਲਾਂ ਦੀ ਜੋੜੀ ਨੂੰ ਪਾਉਂਦੇ ਸੀ, ਫਿਰ ਗਊ ਵੱਛਾ ਆ ਗਿਆ, ਫਿਰ ਉਹਨੂੰ ਪਾਉਣ ਲੱਗ ਗਏ। ਹੁਣ ਪੰਜਾ ਸਾਡੇ ਪਿੰਡ ਦੇ ਵਿੱਚ ਪੰਜੇ ਤੋਂ ਬਿਨਾਂ ਦਿਸਦਾ ਹੀ ਕਿਸੇ ਨੂੰ ਕੁਛ ਨਹੀਂ, ਉਹਦੇ 'ਚ ਮੈਂ ਨਹੀਂ ਹੁੰਦਾ।
ਤਾਂ sukhjinder ਸਿੰਘ ਰੰਧਾਵਾ ਆਪਣੀ ਵੋਟ ਕਾਸਟ ਕਰਨ ਲੱਗੇ ਨੇ ਔਰ ਇਸ ਪੋਲਿੰਗ ਬੂਥ ਤੇ ਵੀ GurdeepRandhawa ਤੇ sukhjinder randhawa ਆਹਮੋ ਸਾਹਮਣੇ ਹੋ ਗਏ ਸੀਗੇ। ਕੈਮਰਾਮੈਨ ਰਾਜਵੀਰ ਦੇ ਨਾਲ ਰਮਾਂਸ਼ੂ ਗਾਬਾ, DainikSavera TV, ਧਾਰੋਵਾਲੀ ਪਿੰਡ, ਡੇਰਾ ਬਾਬਾ ਨਾਨਕ।